ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਸ਼ਰਧਾਲੂਆਂ ਦੇ ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ayodhya ਦੀਆਂ ਸੜਕਾਂ ਤਾਂ ਗੂੰਜ ਉੱਠੀਆਂ। ਇਸ ਦੇ ਨਾਲ ਹੀ ਦੁਨੀਆ ਭਰ ਦੇ ਮੰਦਰਾਂ ਦੇ ਵਿੱਚ ਵੀ ਵਿਸ਼ੇਸ਼ ਪ੍ਰੋਗਰਾਮ ਕਰਵਾਏ ਗਏ। ਜੀ ਹਾਂ, ਹਰ ਕਿਸੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਪਰ ਉਧਰ ਹੀ ਇਸ ਵਿਚਾਲੇ ਇੱਕ ਅਜਿਹੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ ਇੱਕ ਪਾਸੇ ਹਿੰਦੂ ਤੇ ਦੂਜੇ ਪਾਸੇ ਖਾਲਿਸਤਾਨੀ ਨਜ਼ਰ ਆ ਰਹੇ ਨੇ। ਇਸ ਵੀਡੀਓ ਨੇ ਹਾਲਾਂਕਿ ਸਭ ਦਾ ਧਿਆਨ ਆਪਣੇ ਵੱਲ ਜ਼ਰੂਰ ਖਿੱਚਿਆ, ਪਰ ਫਿਰ ਵੀ ਲੋਕਾਂ ਦੇ ਵਿੱਚ ਉਤਸ਼ਾਹ, ਖੁਸ਼ੀ ਦੇਖਣ ਨੂੰ ਮਿਲੀ ਹੈ। ਜੀ ਹਾਂ, ਹਰ ਧਰਮ ਦੇ ਲੋਕ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਖੁਸ਼ੀ ਜ਼ਾਹਰ ਕਰਦੇ ਹੋਏ ਨਜ਼ਰ ਆਏ। ਰਾਮ ਮੰਦਿਰ ਨੂੰ ਲੈ ਕੇ ਇੱਕ ਪਾਸੇ ਜੇਕਰ ਵਿਦੇਸ਼ੀ ਧਰਤੀ ਦਾ ਜ਼ਿਕਰ ਕਰੀਏ, America, Canada, Dubai, Australia, New Zealand ਸਮੇਤ ਕਈ ਦੇਸ਼ਾਂ 'ਚ ਇਸ ਮੌਕੇ ਖਾਸ ਤਿਆਰੀਆਂ ਦੇਖੀਆਂ ਗਈਆਂ। ਦੱਸ ਦਈਏ, ਉਧਰ ਹੀ ਅਮਰੀਕਾ ਦੇ ਸਾਰੇ ਹਿੰਦੂ ਮੰਦਰਾਂ ਵਿੱਚ ਹਰ ਮੰਦਰ ਵਿੱਚ ਵਿਸ਼ੇਸ਼ ਪੂਜਾ ਕੀਤੀ ਗਈ ਅਤੇ ਵੱਖ-ਵੱਖ ਪ੍ਰੋਗਰਾਮ ਆਯੋਜਿਤ ਕੀਤੇ ਵੀ ਗਏ ਸਨ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ 'ਚ ਕਰੀਬ ਇੱਕ ਹਜ਼ਾਰ ਹਿੰਦੂ ਮੰਦਰ ਨੇ ਜਿਨ੍ਹਾਂ ਨੂੰ ਸਜਾਇਆ ਗਿਆ ਸੀ। ਉਧਰ ਹੀ ਰਾਮ ਧੁਨਾਂ ਨਾਲ ਸੈਂਕੜੇ ਕਾਰਾਂ ਦੀਆਂ ਰੈਲੀਆਂ ਵੀ ਕੱਢੀਆਂ ਗਈਆਂ। ਉਧਰ ਹੀ ਹੁਣ ਜਿਸ ਵੀਡੀਓ ਦੇ ਬਾਰੇ ਅਸੀਂ ਜ਼ਿਕਰ ਕਰ ਰਹੇ ਹਾਂ, ਉਸ ਵੀਡੀਓ ਬਾਰੇ ਵੀ ਗੱਲ ਕਰਦੇ ਹਾਂ। ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਅਮਰੀਕਾ ਦੇ ਗੋਲਡਨ ਗੇਟ ਤੇ ਸਿੱਖ ਅਤੇ ਹਿੰਦੂ ਆਮੋ ਸਾਹਮਣੇ ਹੋ ਗਏ। ਜੀ ਹਾਂ, ਅਮਰੀਕਾ ਦੇ ਗੋਲਡਨ ਗੇਟ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਕਿਸੇ ਅਣਜਾਣ ਸ਼ਖਸ ਨੇ ਇਹ ਵੀਡੀਓ ਬਣਾਈ ਹੈ ਉਹ ਅਤੇ ਉਸ ਵੀਡੀਓ ਦੇ ਵਿੱਚ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਇੱਕ ਪਾਸੇ ਹਿੰਦੂ ਨੇ ਤੇ ਦੂਜੇ ਪਾਸੇ ਖਾਲਿਸਤਾਨੀ ਝੰਡੇ ਝੂਲ ਰਹੇ ਨੇ। ਜੀ ਹਾਂ, ਸੋਸ਼ਲ ਮੀਡੀਆ ਤੇ ਜੋ ਵੀਡੀਓ ਵਾਇਰਲ ਹੋ ਰਿਹਾ ਉਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸੇ ਸ਼ਖਸ ਵੱਲੋਂ ਵੀਡੀਓ ਬਣਾਈ ਜਾ ਰਹੀ ਹੈ, ਜਿਸ ਵਿੱਚ ਉਹ ਕਹਿੰਦਾ ਸੁਣਾਈ ਦੇ ਰਿਹਾ ਹੈ ਕਿ ਇੱਕ ਪਾਸੇ ਹਿੰਦੂ ਖੜੇ ਨੇ ਤੇ ਦੂਜੇ ਪਾਸੇ ਖਾਲਿਸਤਾਨੀ। ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਿਹਾ ਹੈ, ਤੁਸੀਂ ਵੀ ਦੇਖੋ।
ਲਓ ਜੀ, ਗੋਲਡਨ ਗੇਟ ਬ੍ਰਿਜ ਤੇ ਪੂਰਾ ਚੱਲਦਾ ਪਿਆ ਰੌਲਾ। ਇੱਧਰ ਸ਼ਿਵ, ਇੱਧਰ ਰਾਮ ਮੰਦਿਰ ਵਾਲੇ ਖੜੇ ਨੇ, ਇੱਧਰ ਖਾਲਿਸਤਾਨੀਆਂ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਨੇ। ਹਾਈਵੇ ਤੇ ਹੀ ਚੱਲ ਪਿਆ ਕੰਮ। ਲਓ ਜੀ, ਗੋਲਡਨ ਗੇਟ ਬ੍ਰਿਜ ਤੇ ਪੂਰਾ ਚੱਲਦਾ ਪਿਆ ਰੌਲਾ। ਇੱਧਰ ਸ਼ਿਵ, ਇੱਧਰ ਰਾਮ ਮੰਦਿਰ ਵਾਲੇ ਖੜੇ ਨੇ, ਇੱਧਰ ਖਾਲਿਸਤਾਨੀਆਂ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਨੇ। ਹਾਈਵੇ ਤੇ ਹੀ ਚੱਲ ਪਿਆ ਕੰਮ।
Subscribe to One India channel and never miss an update.